ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਮਿੱਤਰੋ, ਅੱਜ ਸਾਰੀਆਂ ਮੂੰਗੀਆਂ ਨਾਲੋਂ ਹਟਵੀਂ ਮੂੰਗੀ ਲੈ ਕੇ ਆਏ ਆ। ਕਹਿੰਦਾ ਦਾਣੇ ਬਹੁਤ ਘੈਂਟ ਨੇਗੇ, ਠੀਕ ਹੈ, ਮੋਟੇ ਮੋਟੇ ਦਾਣੇ ਦਿਖਾ ਦਈਏ ਜੀ। ਤੇ ਆਹ ਦੇਖੋ ਸਾਰਾ ਮੋਟਾ ਦਾਣਾ, ਤੇ ਇਹ ਬਿਨਾਂ ਰੇਹ ਸਪਰੇਅ ਵਾਲੀ ਹੈ, ਠੀਕ ਹੈ। ਲੇਬਰ ਲਾ ਕੇ ਤੜਵਾਈ ਹੈ, ਕੋਈ ਰੇਹ ਜਾਂ ਸਪਰੇਅ ਨਹੀਂ ਪਾਈ ਇਹਦੇ ਵਿੱਚ। ਬਾਕੀ ਬੰਦਾ ਆਪਣੇ ਨਾਲ ਹੀ ਹੈਗਾ ਅੰਗਰੇਜ਼, ਉਹ ਤੋਂ ਆਪਾਂ ਸਾਰੀ ਜਾਣਕਾਰੀ ਲੈ ਲਾਂਗੇ। ਹਜੇ ਹੋਰ ਵੀ ਖੜੀ ਹੈ, 2 ਕੁ ਕੁਆਟਲ ਮੂੰਗੀ ਹੈ ਸਾਰੀ। ਜੇ ਕਿਸੇ ਬਾਈ ਨੇ ਖਾਣ ਨੂੰ ਜਾਂ ਬੀ ਵਾਸਤੇ ਲਿਜਾਣੀ ਹੈ, ਨੰਬਰ ਸਕਰੀਨ ਤੇ ਦਿੱਤੇ ਹੋਏ ਨੇ, ਸੰਪਰਕ ਕਰ ਲਿਓ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ ਹੈ। ਕੀ ਹਾਲ ਆ ਬਾਈ ਅੰਗਰੇਜ਼?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤੇ ਮੂੰਗੀ ਬਾਰੇ ਮਾੜਾ ਜਿਹਾ ਪਾਓ ਚਾਨਣਾ ਯਾਰ, ਕਿੰਨੀ ਕੁ ਬੀਜੀ ਸੀ ਤੇ ਕਿੰਨੀ ਕੁ ਨਿਕਲੀ?
ਇਹ 5 ਕਨਾਲਾਂ ਸੀ ਆਪਣੇ ਕੋਲੇ ਆਰਗੈਨਿਕ ਜੀ।
ਹੂੰ।
ਜ਼ਿਆਦਾ ਤਾਂ ਫਿਰ ਤੁਹਾਨੂੰ ਪਤਾ ਲੇਬਰ ਲੂਬਰ ਜ਼ਿਆਦਾ ਪੈ ਜਾਂਦੀ ਇਹਦੇ 'ਤੇ।
ਹਾਂ,
5 ਕਨਾਲਾਂ ਸੀਗੀ ਬਸ, ਤੋੜ ਕੇ ਵਿਜੇਤਾ ਬੀਜ ਸੀਗਾ ਆਪਣੇ ਕੋਲੇ।
ਸਾਰੀ ਬਸ। ਹਾਂ,
ਤੇ ਵਧੀਆ ਝਾੜ ਆ, ਬਸ ਕੱਢੀ ਜਾਂਦੇ ਆ। ਹਜੇ ਇੱਕ ਤੜਾਈ ਹੋਰ ਪਈ ਆ, ਇੱਕ ਤੜਾਈ ਆ ਇਹ, ਇੱਕ ਤੜਾਈ 'ਚ ਲਗਭਗ ਹੋ ਜੂਗੀ ਇਹ 2-2.5 ਕੁਆਂਟਲ।
ਠੀਕ ਹੈ, 2-2.5 ਹੋਰ ਹੋਊਗੀ, ਪੰਜ ਦੇ ਨੇੜੇ ਵਗ ਗਈ ਤੁਹਾਡਾ।
ਹਾਂ, 2-2.5 ਕੁਆਂਟਲ, ਹਾਂ, 5 ਕਨਾਲਾਂ, 5 ਕਨਾਲਾਂ ਵਾਹਣ ਸੀ, ਹਾਂ, 5 ਕੁਆਂਟਲ।
5 ਮਣ ਹੋ ਜੂ ਹਨਾ, 5 ਮਣ ਬੀ ਹੈਗਾ ਬਈ। ਤੇ ਜੇ ਕਿਸੇ ਨੇ ਬੀ ਨੂੰ ਵੀ ਲੈਣੀ ਹੋਈ ਤਾਂ ਵੀ ਵਧੀਆ। ਤੇ ਅੱਛਾ, ਇਹਦੇ ਵਿੱਚੋਂ ਘਰੇ ਰੱਖਣੀ ਹੈ?
ਹਾਂ, ਬਸ ਘਰ ਵਾਸਤੇ ਜਿੰਨੀ ਕੁ ਬੇਗੀ, ਜਿਹੜੇ ਕੋਈ ਮਿੱਤਰ ਜੁੜੇ ਹੋਏ ਨੇ ਆਪਣੇ ਨਾਲ, ਔਰਗੈਨਿਕ ਸਬਜ਼ੀਆਂ ਵੀ ਵਰਤਦੇ ਆਪਣੇ ਤੋਂ, ਉਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ।
ਹੂੰ ਹੂੰ।
ਫੋਨ ਆਈ ਜਾਂਦੇ ਨੇ ਉਹਨਾਂ ਦੇ।
ਫੋਨ ਬਾਈ ਕਰ ਲਿਓ, ਠੀਕ ਹੈ ਨਾ। ਨੰਬਰ ਆਹ ਦੇਖੋ, ਦਿਖਾ ਦਈਏ ਤੁਹਾਨੂੰ, ਆ ਜਾਓ ਇੱਧਰ ਨੂੰ ਲਿਆਓ। ਆਹ ਦੇਖੋ, ਠੀਕ ਹੈ ਨਾ, ਲਾਉਣ ਵਾਲੀ ਹੈਗੀ ਹਜੇ। ਤੇ ਮੂੰਗੀ ਸਾਰੀ ਆਰਗੈਨਿਕ ਹੈ। ਇਹ ਤੇ ਬਾਈ ਕੋਈ ਉਹ ਤਾਂ ਨਹੀਂ ਕਰੀ ਸਪਰੇਅ ਸਪਰੂ ਜਾਂ ਰੇਹ ਪਾਈ ਹੋਵੇ, ਠੀਕ ਹੈ ਨਾ।
ਨਹੀਂ ਨਹੀਂ, ਕੋਈ ਨਹੀਂ ਇਹਦੇ 'ਚ। ਤੇ ਵਾਹਣ ਆਪਣਾ ਜਿਹੜਾ ਸਰਟੀਫਿਕੇਸ਼ਨ ਆਰਗੈਨਿਕ ਵਾਹਣ 'ਚ
ਪਿੰਡ ਚੋਂ ਬਾਈ ਸਾਰੇ ਕਿਤੋਂ ਵੀ ਪੁੱਛ ਸਕਦੇ ਹੋ, ਪਤਾ ਲੈ ਸਕਦੇ ਹੋ ਵੀ ਰੇਹ ਸਪਰੇਅ ਕਰਦੇ ਹੋਣ ਜਾਂ ਕਿਵੇਂ ਹੈ ਨਾ। ਕੋਈ ਰੇਹ ਸਪਰੇਅ ਨਹੀਂ, ਠੀਕ ਆ, ਆਰਗੈਨਿਕ ਮੂੰਗੀ ਆ। ਬਾਕੀ ਫਸਲ ਵੀ ਬਾਈ ਆਰਗੈਨਿਕ ਹੀ ਕਰਦਾ ਗਾ। ਪਿਛਲੀ ਵਾਰ ਕਣਕ ਵੀ ਸੀ ਬਾਈ ਕੋਲੇ, ਉਹ ਕਿੱਲਾ ਸੀਗੀ ਕਿ 2 ਕਿੱਲੇ?
ਨਹੀਂ, ਆਪਣੇ ਕੋਲ 3 ਕਿੱਲੇ ਕਣਕ ਸੀ।
3 ਕਿੱਲੇ ਸੀ ਹਨਾ।
ਹਾਂ, ਉਹ 'ਚੋਂ ਆਪਾਂ 1.5 ਕਿੱਲੇ ਦੀ ਰੱਖੀ ਹੈ, ਕੋਈ ਸੇਲ ਕਰਤੀ 1.5 ਕਿੱਲੇ।
1.5 ਕਿੱਲੇ ਦੀ ਕਣਕ ਸੇਲ ਕਰਤੀ ਸੀਗੀ, ਉਹ ਵੀ ਆਰਗੈਨਿਕ ਸੀਗੀ। ਉਹਦੀ ਤਾਂ ਵੀਡੀਓ ਪਾਉਣ ਦੀ ਸਾਨੂੰ ਲੋੜ ਨਹੀਂ ਪਈ ਸੀਗੀ, ਕਿਉਂਕਿ ਉਹ ਉਹੀ ਉਹਦੀ ਬੁਕਿੰਗ ਹੋਈ ਪਈ ਸੀਗੀ।
ਹਾਂਜੀ
ਮੂੰਗੀ ਦਾ ਅਸੀਂ ਅਜੇ ਕਿਸੇ ਨੂੰ ਦੱਸਿਆ ਨਹੀਂ ਸੀ, ਅਸੀਂ ਸੋਚਿਆ ਵੀ ਚੱਲ ਇਹ ਆਪਾਂ ਆਨਲਾਈਨ ਵੇਚਾਂਗੇ, ਠੀਕ ਹੈ ਨਾ। ਸਾਰੀ ਦੀ ਸਾਰੀ ਆਰਗੈਨਿਕ ਆ। ਜਿਹਨੇ ਲੈਣੀ ਆ ਰੇਟ ਦੱਸ ਦੇ ਬਾਈ। ਰੇਟ ਆਪਾਂ ਜਿਹੜਾ ਦੱਸਤਾ ਬਾਈ ਉਹੀ ਰਹੂਗਾ, ਕੋਈ ਹਨਾ ਐ ਨਹੀਂ ਹੈਗਾ ਵੀ ਕਿਸੇ ਨੂੰ ਘੱਟ ਲੱਗ ਗਈ ਜਾਂ ਵੱਧ ਲੱਗ ਗਈ, ਉਹ ਇਹੋ ਜਿਹਾ ਕੁਛ ਨਹੀਂ ਗਾ, ਕਿਉਂਕਿ ਤੜਾਈ ਵੀ ਬਹੁਤ ਪਈ ਹੈ ਇਹਦੀ, ਲੇਬਰ।
ਹਾਂਜੀ, ਸਾਰੀ ਟੋਟਲ ਇਹਦਾ ਹੱਥੀਂ ਕੰਮ ਹੋ ਜਾਂਦਾ ਜੀ ਸਾਰਾ, ਨਾ ਕੋਈ ਇਹ 'ਚ ਕੱਖਾਂ ਦੀ ਦਵਾਈ, ਸਾਰਾ ਗੁੱਡ ਗਡਾਈਆ ਸਾਰਾ ਆਪਦਾ।
ਹਾਂ। ਹੂੰ।
ਜਿੰਨਾ ਕਰਦੇ ਹਾਂ ਆਪਾਂ ਸ਼ੌਂਕ ਨਾਲ ਕਰਦੇ ਹਾਂ, ਲੇਬਰ ਬਹੁਤ ਮਹਿੰਗੀ ਪੈ ਜਾਂਦੀ ਹੈ।
ਹਾਂ, ਹੁਣ ਮੈਨੂੰ ਲੱਗਦਾ ਇੱਕ ਵਾਰੀ ਦੀ ਤੜਾਈ ਤੁਹਾਨੂੰ ਇਹ 5 ਕਨਾਲਾਂ ਤੇ 6000 ਰੁਪਏ ਪਈ ਸੀਗੀ।
ਹਾਂ, 6000 ਰੁਪਏ ਤੜਵਾਈ।
5 ਦਿਨ ਲੱਗ ਗਏ ਨਾ ਉਹਨਾਂ ਦੇ, ਉਹ ਬੁੜੀਆਂ ਦੇ।
5 ਦਿਨ ਲੱਗ ਗਏ। ਹਾਂ, 5 ਦਿਨ ਲੱਗ, ਗਰਮੀ ਬਹੁਤ ਜ਼ਿਆਦਾ।
300 ਰੁਪਿਆ ਦਿਹਾੜੀ ਚੱਲਦੀ ਆ ਬਾਈ, ਗਰਮੀ ਆ, ਕੰਮ ਘੱਟ ਨਿਬੜਦਾ। 6000 ਰੁਪਿਆ ਤਾਂ ਉਹ ਪੈ ਗਈ, 6000 ਅਜੇ ਪਊਗੀ ਜਿਹੜੀ ਦੁਬਾਰੇ ਟੁੱਟੂਗੀ, 12,000 ਰੁਪਿਆ ਲੇਬਰ ਪੈ ਜੂਗੀ।
ਹਾਂ, ਬਹੁਤ ਦੁਬਾਰੇ ਤੋੜਾਂਗੇ। ਬਾਕੀ ਫਿਰ ਇਹ ਹੈ ਜੀ, ਕੁਆਲਿਟੀ ਦਾ ਕੋਈ ਮੁੱਲ ਹੀ ਨਹੀਂ ਹੁੰਦਾ ਨਾ, ਰੇਟ ਦਾ ਤਾਂ ਕੋਈ ਹੈ ਹੀ ਨਹੀਂ।
ਹਾਂ। ਹੂੰ
ਅਤੇ ਕਾਫੀ ਆਉਂਦੇ ਨੇ ਵਿੱਚ, ਜਿਵੇਂ ਕਰਦੇ ਆ ਔਰਗੈਨਿਕ ਖੇਤੀ ਵਿੱਚ ਬੰਦੇ ਇਹੋ ਜਿਹੇ ਆਉਂਦੇ ਨੇ ਜਿਹੜੇ ਖੁਸ਼ ਹੋ ਕੇ ਲੈ ਜਾਂਦੇ ਆ ਵੀ ਆ ਬਾਅਦ 'ਚ ਵੀ ਮਨ ਕਰਦਾ ਆਪਾਂ ਇਹਨੂੰ ਹੋਰ ਵਧਾਈਏ।
ਹੂੰ ਹਾਂ।
ਪਰ ਵਿੱਚ ਕੁਛ ਹੁੰਦੇ ਨੇਗੇ ਜਿਹੜੇ ਬੰਦੇ ਇਹੋ ਜਿਹਾ ਗੱਲਾਂ ਵੀ ਕਰਦੇ ਨੇਗੇ ਵੀ ਉਹਦੇ 'ਚ ਹਾਂ ਖਾਂਦੇ, ਉਹ ਬਸ ਕਹਿ ਦਿੰਦੇ ਵੀ ਯਾਰ ਇਹ 'ਚ ਐਡਾ ਕੀ ਹੈ ਨਾ।
ਹੂੰ। ਜਿਹੜੇ ਰੇਹ ਸਪਰੇਅ ਵਾਲੀ ਖਾਂਦੇ ਆ ਸਸਤੀ।
ਫਿਰ ਉੱਥੇ ਐਂ ਹੁੰਦਾ ਵੀ ਯਾਰ ਵੀ ਆਪਾਂ ਕਰ ਰਹੇ ਹਾਂ, ਫਿਰ ਉੱਥੇ ਇਹ ਹੋ ਜਾਂਦਾ ਵੀ ਚਲੋ ਆਪਾਂ ਕਿਸੇ ਲਈ ਨਹੀਂ, ਆਪਾਂ ਆਪਦੇ ਲਈ ਕਰ ਰਹੇ ਹਾਂ।
ਹੂੰ। ਹਾਂ, ਵੀ ਆਪ ਖਾ ਲਾਂਗੇ ਚਲੋ।
ਹਾਂ, ਕੋਈ ਖਰੀਦੇ ਨਾ ਖਰੀਦੇ ਕੋਈ ਐਡੀ ਗੱਲ ਨਹੀਂ ਹੈਗੀ ਆਪਾਂ ਨੂੰ, ਆਪਾਂ ਆਪਦੇ ਘਰੇ ਸੁੱਕਣਾ ਵਧੀਆ ਸੈੱਟ ਆ ਸਾਡੇ।
ਹਾਂ, ਕਿਲੋ ਤੋਂ ਲੈ ਕੇ ਬਾਈ 5 ਕਿਲੋ ਤੱਕ ਦੀ ਪੈਕਿੰਗ ਹੈਗੀ ਆ, ਠੀਕ ਹੈ ਨਾ। ਆਹ ਸਾਰੀ ਹੈਂਡਲ ਛੰਡਾ ਲਾਂਗੇ ਤਾਂ ਹਨਾ, ਲਾਵਾਂਗੇ ਬਾਈ ਅਜੇ ਲਾ ਕੇ ਇਹਨੂੰ ਸਵਾਹ ਦੇ ਵਿੱਚ ਰੱਖਿਆ ਜਾਊਗਾ, ਜਿਹਦੇ ਨਾਲ ਕੀ ਆ ਵੀ ਲੱਗਦਾ ਨਹੀਂ ਇਹਨੂੰ। ਪੈਕਿੰਗ ਕਰਕੇ ਮਿਲੂਗੀ, ਜਿਹੜੇ ਵੀਰ ਨੂੰ ਚਾਹੀਦੀ ਹੈ, ਕਿਸੇ ਨੂੰ ਕਿਤੇ ਵੀ ਚਾਹੀਦੀ ਹੈਗੀ, ਠੀਕ ਆ, ਉਹ ਲੈ ਸਕਦੇ ਹੋਗੇ। ਤੁਹਾਡਾ ਡਿਲੀਵਰੀ ਚਾਰਜਸ ਆਪਦੇ ਹੋਣਗੇ, ਠੀਕ ਹੈ ਜੀ। ਜਿਵੇਂ ਕਹੋਗੇ ਉਵੇਂ ਤੁਹਾਡੇ ਕੋਲੇ ਭੇਜ ਦਾਂਗੇ। ਸਪੀਡ ਪੋਸਟ ਕਰਨੀ ਹੈ, ਕੁਰੀਅਰ ਰਾਹੀਂ ਭੇਜਣੀ ਹੈ, ਜਿਵੇਂ ਕਹੋਗੇ ਉਵੇਂ ਭੇਜ ਦਾਂਗੇ। ਨੰਬਰ ਬਾਈ ਦੇ ਦਿੱਤੇ ਹੋਇਆ ਸਕਰੀਨ ਦੇ ਉੱਤੇ, ਕਾਲ ਕਰ ਲਓ। ਸਤਿ ਸ਼੍ਰੀ ਅਕਾਲ।